ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Hassan Manak, ਦਾ ਲੈਜੈਂਡ ਉਸਤਾਦ ਲੋਕ ਕਲੀਆਂ ਦੇ ਬਾਦਸ਼ਾਹ ਸ਼੍ਰੀ ਕੁਲਦੀਪ ਮਾਣਕ ਸਾਹਿਬ। ਚਲੋ ਮੈਂ ਤਾਂ ਦੋਹਤਾ ਹਾਂ, ਮੈਂ ਮੰਨ ਲੈਣਾ ਵੀ ਮੈਂ ਰੋਹਬ ਨਾਲ ਕਹਿ ਸਕਦਾ ਵੀ ਮੇਰੇ ਨਾਨਾ ਜੀ ਸੀ, ਮੈਂ ਉਹਨਾਂ ਦਾ ਦੋਹਤਾ ਹਾਂ। ਪਰ ਜਿਹੜੇ ਲੋਕਾਂ ਨੇ ਉਹਨਾਂ ਦੀ ਕੱਲੀ ਕੱਲੀ ਚੀਜ਼ ਯਾਦ ਰੱਖੀ ਹੋਈ ਆ ਜਾਂ ਕੱਲੇ ਕੱਲੇ ਮੂਵਮੈਂਟ ਉਹਨਾਂ ਨੇ ਕੈਪਚਰ ਕੀਤੇ ਹੋਏ ਆ, ਫੋਕ, ਕਲਾਸੀਕਲ, ਆਲ ਇੰਸਟਰੂਮੈਂਟ ਬੰਦਾ ਪਲੇ ਕਰਦਾ, ਜਿਹਨੂੰ ਮੈਂ ਕਹਿੰਦਾ ਵੀ ਠੀਕ ਆ, ਕਲਾਕਾਰ ਸਾਰੇ ਬਹੁਤ ਪਿਆਰੇ ਮੇਰੇ ਭਰਾ, ਮੈਂ ਇੱਜ਼ਤ ਕਰਦਾ, ਪਰ UK ਦੇ ਵਿੱਚ ਜੇ ਕੋਈ ਡਾਇਮੰਡ ਆ ਪੰਜਾਬੀਆਂ ਲਈ,
ਕਿਆ ਬਾਤ, ਕਿਆ ਬਾਤ।
ਓਨਲੀ ਵਨ ਪਰਸਨ,
ਇਹ ਤੇਰਾ ਪਿਆਰ।
ਛਿੰਦਾ ਸਾਹਿਬ। ਮੈਂ ਪੂਰਾ ਨਾਂ ਨਹੀਂ ਲੈਣਾ, ਮੇਰਾ ਓਡਾ ਕੱਦ ਨਹੀਂ ਜਨਾਬ, ਕਿਉਂਕਿ ਮੈਨੂੰ ਦੱਸਣ ਦੀ ਲੋੜ ਨਹੀਂ ਵੀ ਮੈਂ ਇਹਨਾਂ ਨੂੰ ਕਿੱਦਾਂ ਪ੍ਰੈਜ਼ੈਂਟੇਸ਼ਨ ਕਿੱਦਾਂ ਦੀ ਕਰਨੀ ਆ। ਛਿੰਦਾ ਸਾਹਿਬ, ਕਿਆ ਬਾਤ।
ਮਿਲ ਕੇ ਬਹੁਤ ਮਨ ਖੁਸ਼ ਆ ਤੇ ਮਾਲਕ ਤਰੱਕੀਆਂ ਬਖਸ਼ੇ ਹੋਰ ਬਹੁਤ।
ਤੇ ਮੇਰੇ ਨਾ ਦਿਲ ਦੀ ਰੂਹ ਸੀ, ਮੈਂ ਕਿਹਾ ਸੀ ਨਾ, ਮੈਂ ਕਿਹਾ ਆਪਾਂ ਮਿਲੀਏ।
ਤੇ ਬੈਲੀ ਜੀ ਨਾਲ ਹੈ ਕਿ ਇਹਨਾਂ ਦਾ ਵੀ ਧੰਨਵਾਦੀ।
ਇਹ ਤਾਂ ਖੰਡ ਮਿਸ਼ਰੀ ਹੈ।
ਜੈਜ਼ਮ ਜੀ ਸਾਡੇ ਨਾਲ ਬੈਠੇ ਨੇ। ਬੈਲੀ ਜੀ ਆਓ ਜਰਾ ਸਟੇਜ ਤੇ।
ਮੇਰਾ ਯਾਰ ਹੈ।
ਤੇ ਨਾਲ ਜੈਜ਼ਮ ਜੀ।
ਵਾਅਦਾ ਕੀਤਾ ਸੀ ਮੈਨੂੰ ਬੈਲੀ ਨੇ, ਕਹਿੰਦਾ ਬਾਈ, ਕਹਿੰਦਾ ਕੋਈ ਨਹੀਂ ਆਪਾਂ ਚੱਕ ਦਾਂਗੇ ਫੱਟੇ। ਮੈਂ ਕਿਹਾ ਕੋਈ ਨਹੀਂ, ਮੈਂ ਕਿਹਾ ਬੈਲੀ ਤੇਰੇ ਨਾਲ ਹੀ ਆ, ਚਿੰਤਾ ਨਾ ਕਰ। ਮੈਂ ਵੀ ਚੜੇਲਾਂ ਵਰਗਾ, ਜਦੋਂ ਇੱਕ ਵਾਰੀ ਚਿੰਬੜ ਗਿਆ ਲਹਿੰਦਾ ਨਹੀਂ।
ਅੱਛਾ, ਹਸਨ ਜੀ ਇੱਧਰ ਨੂੰ ਕਰੋ, ਜੈਜ਼ਮ ਜੀ ਸਾਡੇ ਵੀਰ ਬੰਬੇ ਤੋਂ ਆਏ।
ਤੁਸੀਂ ਦੇਖੋ, ਮੇਰੇ ਲਈ ਅੱਜ ਦੋ ਚੀਜ਼ਾਂ ਮੇਰੇ ਲਈ ਬਹੁਤ ਵੱਡੀਆਂ। ਇਹ ਦੋਨੇ ਹੀ ਬਾਲੀਵੁੱਡ ਦੇ, ਪੰਜਾਬ ਦੇ, ਕਿਆ ਬਾਤ, ਧੱਕੜ ਗਵੱਈਏ ਆ, ਕਿਆ ਬਾਤ, ਬਾਕਮਾਲ। ਤੇ ਮੈਂ ਨਾਲ ਬੈਠਾ ਇਹਨਾਂ ਦੇ, ਮੇਰੇ ਲਈ ਇਹੀ ਬਹੁਤ ਵੱਡੀ ਗੱਲ, ਮੇਰੇ ਲਈ ਅਚੀਵਮੈਂਟ ਆ ਬਹੁਤ ਵੱਡੀ, ਇਹ ਇੱਕ ਅਵਾਰਡ ਹੀ ਆ, ਕਿਉਂਕਿ ਕਿਸੇ ਟਾਈਮ ਪਾਪਾ ਜੀ ਬਹਿੰਦੇ ਸੀ, ਫਿਰ ਜੁੱਧਵੀਰ ਮਾਮਾ, ਤੇ ਥਰਡ ਜਨਰੇਸ਼ਨ ਆ ਮਾਣਕ ਸਾਹਿਬ ਦੀ। ਜਿਹੜੇ ਮੰਨਦੇ ਉਹਨਾਂ ਦਾ ਵੀ ਧੰਨਵਾਦ, ਜਿਹੜੇ ਨਹੀਂ ਮੰਨਦੇ ਉਹਨਾਂ ਦਾ ਦੋ ਵਾਰੀ।
ਤਰੱਕੀਆਂ ਬਖਸ਼ੇ।
ਤੇ ਗੱਲ ਇਹ ਆ ਵੀ ਪਰ ਮੈਨੂੰ ਐ ਵੀ ਜਿਹੜਾ ਇੱਕ ਕਹਿ ਦਈਏ ਵੀ ਜਿਹੜੀ ਹੱਬ ਆ ਇੱਥੋਂ ਦੀ UK ਦੀ, ਜਾਂ ਜਿਹੜੀ ਇੱਕ ਪ੍ਰੋਪਰ ਯੂਨੀਵਰਸਿਟੀ ਆ ਮਿਊਜ਼ਿਕ ਦੀ UK ਦਾ, ਜਿਹੜਾ ਪਿਓਰ ਜਿਹੜਾ ਮਿਊਜ਼ਿਕ ਆ ਉਹ ਇਹਨਾਂ ਕੋਲੇ ਆ। ਤੇ thanks ਅ ਲੋਟ ਮੈਨੂੰ ਇੰਨਾ ਪਿਆਰ ਦੇਣ ਲਈ, ਇੰਨੀ ਬਲੈਸਿੰਗ ਦੇਣ ਲਈ। ਤੇ ਮੇਰਾ ਭਰਾ ਬੈਠਾ ਨਾਲ ਵੱਡਾ, ਜਿਵੇਂ ਨਾ ਅਸੀਂ ਪੰਜੀਰੀ ਨਹੀਂ ਖਾਂਦੇ ਤੇ ਉਹ ਭੁਰਦੀ ਹੁੰਦੀ ਹੈ ਜਦੋਂ ਅਸੀਂ ਚਮਚੇ ਤੋਂ ਖਾਂਦੇ ਆਂ, ਐਂ ਆਵਾਜ਼ ਇਹਦੀ।
ਹਾਂਜੀ, ਬੋਲੋ।
ਬਹੁਤ ਮਿੱਠੀ ਆਵਾਜ਼ ਹੈ ਭਰਾ ਦੀ।
ਬਹੁਤ ਅੱਛਾ ਲੱਗ ਰਿਹਾ ਤੇ ਭਾਜੀ ਨੂੰ ਅੱਜ ਅਸੀਂ ਪਹਿਲੀ ਵਾਰੀ ਮਿਲੇ ਹਾਂ, ਹਸਨ ਜੀ ਨੂੰ, ਤੇ ਬਹੁਤ ਅੱਛਾ ਲੱਗ ਰਿਹਾ ਵੀਰੇ। ਤੇ ਬੈਸਟ ਵਿਸ਼ਿਜ਼ ਤੇ ਤੁਸੀਂ ਇੱਥੇ ਆਏ ਹੋ ਤੇ ਬਹੁਤ ਅੱਛਾ ਗਾ ਰਹੇ ਹੋ ਤੇ ਇਦਾਂ ਹੀ ਤੁਸੀਂ ਜਿਹੜੇ ਤੁਹਾਡੇ ਫੈਨਸ ਨੇ, ਖਾਸ ਤੌਰ ਤੇ ਜਿਹੜੇ ਕੁਲਦੀਪ ਮਾਣਕ ਸਾਹਿਬ ਦੇ ਫੈਨਸ ਨੇ, ਉਹ ਤੁਹਾਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਆ ਸਾਰੇ, ਕਿਉਂਕਿ ਤੁਹਾਡੇ ਵਿੱਚ ਉਹਨਾਂ ਦੀ ਝਲਕ ਸਾਨੂੰ ਤੇ ਬੈਸਟ ਵਿਸ਼ਿਜ਼ ਐਂਡ ਇਦਾਂ ਤੁਸੀਂ ਅੱਛਾ ਗਾਉਂਦੇ ਰਹੋ ਤੇ ਸਾਰਿਆਂ ਦੀ ਰੂਹ ਖੁਸ਼ ਕਰਦੇ ਰਹੋ।
ਬਿਲਕੁਲ ਸਹੀ ਗੱਲ ਹੈ।
ਬਿਲਕੁਲ।
ਤੇ ਤੁਹਾਡਾ ਜੀ ਆਇਆਂ ਨੂੰ ਇੰਗਲੈਂਡ ਦੇ।
Thank you, love you so much, always time. ਤੇ ਇੱਕ ਗੱਲ ਹੋਰ, ਇੱਧਰ। Italian look, Italian look, bro. Yeah, I like it. ਦੇਖ ਲੈ ਤੂੰ ਤਾਂ ਪਟਾਕੇ ਪਾਏ ਪਏ ਆ। ਇਹ ਜੱਸੀ ਭਾਜੀ ਹੈ ਜੀ ਸਾਡੇ।
ਜਲੰਧਰੀ ਜੀ।
ਤੇ ਇੱਕ ਹੋਰ ਰੂਹ ਦੇ ਮੈਂ ਦਰਸ਼ਨ ਕਰਾਉਣੇ ਆ। ਜਿੱਦਾਂ ਮੇਰੇ ਨਾਨਾ ਜੀ ਆ, ਬਸ ਬੈਠੇ ਰਹੋ ਐਂ। ਇਹ ਵੀ ਭਾਈ ਮੇਰੇ ਨਾਨਾ ਜੀ ਹੀ ਆ।
ਕਿਆ ਬਾਤ!
ਇਹ ਵੀ ਮੇਰੇ ਨਾਨਾ ਜੀ ਹੀ ਆ।
ਪਰਮਾਤਮਾ ਤੁਹਾਨੂੰ ਤੁਰੰਤ ਤਰੱਕੀਆਂ ਬਖਸ਼ੇ, ਦਿਨ ਦੁੱਗਣੀ ਰਾਤ ਚੌਗੁਣੀ ਤੁਹਾਨੂੰ ਤਰੱਕੀਆਂ ਬਖਸ਼ੇ। ਕਿਆ ਬਾਤ, Hassan Manak.
ਮੈਂ ਇਹਨਾਂ ਦਾ ਨਾਂ ਨਹੀਂ ਲੈਣਾ, ਤੁਸੀਂ ਇੱਕ ਜਣਾ ਕੋਈ ਵੀ ਨਾਂ ਲੈ ਲਓ ਪਲੀਜ਼। ਹਾਂ, ਬਸ।
ਕਿਆ ਬਾਤ।
ਹਾਂ, ਮੈਨੂੰ ਪਸੰਦ ਨਹੀਂ ਆਪ ਤੋਂ ਵੱਡੇ ਨੂੰ ਟਿੱਚਰ ਕਰਨੀ।
ਨਹੀਂ, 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 ਕੀ ਬਾਤ ਹੈ।
ਕਦੇ ਸਿਆਣੇ ਪੁਰਸ਼ ਨੂੰ ਟਿੱਚਰ ਨਾ ਕਰੀਏ, ਦੇਖ ਪਰਾਈ ਨਾਰ ਨੂੰ ਹੌਂਕਾ ਨਾ ਭਰੀਏ।
ਹਾਂ, ਕੀ ਬਾਤ, ਕੀ ਬਾਤ, ਹਸਨ ਜੀ, ਕੀ ਬਾਤ, ਮੈਂ ਕਿ ਬਹੁਤ ਰੂਹ ਖੁਸ਼ ਹੋਈ।
ਹਨਾ? Thank you ਤੁਹਾਡਾ।
ਬਾਗੋ ਬਾਗ ਹੋ ਗਿਆ ਤੇ।
ਬਾਕੀ ਮਾਲਕ ਤੁਹਾਨੂੰ ਵੀ ਤੰਦਰੁਸਤ ਰੱਖੇ ਜੀ, ਤੁਸੀਂ ਸਾਡੇ ਮਿਊਜ਼ਿਕ ਨੂੰ ਸਾਂਭਿਆ ਹੋਇਆ ਹਨਾ?
ਕੀ ਬਾਤ, ਕੀ ਬਾਤ, Very good.
ਜੇ ਪੰਜਾਬ 'ਚ ਜਿਹੜੇ ਫਨਕਾਰ ਹੈਗੇ ਆ, ਉਹ ਵੀ ਬਹੁਤ ਅੱਛੇ ਆ, ਉਹਨਾਂ ਨੇ ਉਹ ਮਿਊਜ਼ਿਕ ਦੀ ਸੇਵਾ ਕਰਦੇ ਆ, ਲੋਕਾਂ ਨੂੰ ਜੋੜਿਆ ਹੈ ਉਹਨਾਂ ਨੇ ਪੰਜਾਬੀ ਮਾਂ ਬੋਲੀ ਨਾਲ।
ਬਖਸ਼ੇ ਰੱਬ।
ਪਰ ਤੁਸੀਂ UK ਦੇ ਵਿੱਚ ਬਹਿ ਕੇ ਵੀ, ਹਨਾ, ਜੋ ਮਾਲਕ ਨੇ ਤੁਹਾਨੂੰ ਸੁਰ ਦੀ ਤਲੀਮ ਬਖਸ਼ੀ ਹੈ, ਤੁਸੀਂ ਉਹਨੂੰ ਹਨਾ ਪੂਰਾ ਨਜ਼ਾਰਾ ਚ ਲਿਆਂਦਾ।
Thank you very much.
ਹਾਂਜੀ।
ਤੁਹਾਡੇ ਕਹਿਣ ਤੇ।
ਤੇ ਤੁਹਾਡੇ ਆਸ਼ੀਰਵਾਦ ਨਾਲ ਮੈਂ ਪਹਿਲੀ ਵਾਰੀ ਆਇਆ ਤੇ ਮੈਨੂੰ ਉਮੀਦ ਹੈ ਤੁਸੀਂ ਸਾਰੇ ਹੀ, ਹਾਂ, ਫਸਟ ਟਾਈਮ, ਹਾਂ ਹਾਂ, ਪਹਿਲੀ ਵਾਰੀ ਆਇਆ, ਮਿੰਨਤਾਂ ਮੁੰਨਤਾਂ ਕਰਕੇ ਜਹਾਜ਼ ਵਾਲਿਆਂ ਦੀਆਂ।
ਬਾਕੀ
ਪਹਿਲੀ ਕਈ ਨਹੀਂ ਆਉਂਗਾ ਇੱਥੇ, ਓਕੇ?
ਮੈਂ ਕਿਹਾ ਲੈ ਜਾਓ ਬਹਾ ਕੇ। ਨਹੀਂ, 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 ਮੈਂ ਮੋਢੇ ਤੇ ਹੱਥ ਨਹੀਂ ਰੱਖਣਾ, ਮੈਂ ਏਦਾਂ ਹੱਗ ਕਰਨਾ। So thank you very much. ਦੁਬਾਰਾ ਫੇਰ thank you very much, the superstar, very humble person, ਜਨਾਬ ਸ਼ਿੰਦਾ ਸਾਹਿਬ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਕੀ ਬਾਤ ਹੈ। ਇੱਕ ਸੋਚਣ ਵਾਲੀ ਗੱਲ ਹੈ ਵੀ ਕਈ ਵਾਰੀ ਬੰਦੇ ਨੇ ਕੁਝ ਚੀਜ਼ਾਂ ਇਮੇਜਿਨ ਵੀ ਨਹੀਂ ਕੀਤੀਆਂ ਹੁੰਦੀਆਂ ਤੇ ਸੱਚੇ ਪਾਤਸ਼ਾਹ ਉਹ ਵੀ ਪੂਰੀਆਂ ਕਰ ਦਿੰਦਾ ਹੈ।
ਬਿਲਕੁਲ ਜੀ,
ਠੀਕ ਹੈ।
ਸਭ ਦਾ ਸਤਿਗੁਰੂ ਪਾਤਸ਼ਾਹ।
ਜਿਵੇਂ ਜੁੱਦੀ ਮਾਮਾ ਬਹਿ ਜਾਂਦਾ ਸੀ ਤੁਹਾਡੇ ਨਾਲ ਆ ਕੇ, ਹੈਂ? ਤੇ ਇੱਕ ਮੇਰੇ ਲਈ ਵੱਡੀ ਗੱਲ ਹੈ ਨਾ ਵੀ ਉਹਨਾਂ ਕਰਕੇ, ਪਾਪਾ ਜੀ ਕਰਕੇ, ਜੁੱਦੀ ਮਾਮੇ ਕਰਕੇ ਆਹ ਮੈਨੂੰ ਪਿਆਰ ਮਿਲਦਾ ਇੱਥੇ।
ਵੀ ਮਾਲਕ
ਨੋ ਡਾਊਟ, ਨਹੀਂ ਮੇਰੀ ਕੋਈ ਔਕਾਤ ਨਹੀਂ, ਸਾਡੇ ਸਾਰੇ ਗਾਉਂਦੇ ਸੁੱਖ ਨਾਲ, ਪਰ ਜਿਹੜੀ ਆਹ ਚੀਜ਼ ਆ, ਸਾਰਾ ਪਰਿਵਾਰ ਗਾਉਂਦਾ ਹੈ, ਪਰ ਜਿਹੜਾ ਪਾਪਾ ਜੀ ਦਾ ਇੱਕ ਰੁਤਬਾ ਉਹ ਡਿਫਰੈਂਟ ਹੀ ਆ। ਮਾਣਕ ਇੱਕੋ ਹੀ ਸੀ, ਉਹੀ ਰਹਿਣਾ। ਤੇ ਪਰ ਐ ਵੀ ਜੇ ਅਸੀਂ ਆਪਣੇ ਬਜ਼ੁਰਗਾਂ ਦੀ ਵਿਰਾਸਤ ਨੂੰ ਸਾਂਭ ਲਾਂਗੇ ਤਾਂ ਮਾੜੀ ਗੱਲ ਨਹੀਂ।
ਬਹੁਤ ਵੱਡੀ ਗੱਲ।
ਹਨਾ ਜੀ?
ਬਹੁਤ ਵੱਡੀ ਗੱਲ।
ਹਾਂ।
ਕਰ ਰਿਹਾ ਇਸ ਤਰ੍ਹਾਂ।
ਹਾਂ, thank you, thank you very much. Okay ਜੀ, ਸਾਰਿਆਂ ਦਾ thank you, ਹਨਾ। ਹਾਂਜੀ ਹਾਂਜੀ।